ਬਾਈ ਜੀ, ਸਰਕਾਰ ਆਏ ਦਿਨ ਸਟੇਜਾਂ ਤੋਂ ਕਹਿੰਦੀ ਹੈ ਕਿ ਸਾਡੀ ਅਫਸਰਸ਼ਾਹੀ ਇਮਾਨਦਾਰ ਆ, ਪਰ ਇੱਥੇ ਜੋ ਮਜ਼ਦੂਰ ਆਏ ਆ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜੋ ਮਜ਼ਦੂਰ ਮਨਰੇਗਾ ਦੇ ਕੰਮ ਵਿੱਚ ਮਜ਼ਦੂਰੀ ਕਰਦੇ ਨੇ, ਉਹਦੇ 'ਚ ਘਪਲਾ ਕੀਤਾ ਜਾਂਦਾ। ਅਫਸਰਸ਼ਾਹੀ ਕਿੰਨੀ ਕੁ ਇਮਾਨਦਾਰ ਆ, ਪਹਿਲਾਂ ਤਾਂ ਇਹ ਦੱਸੋ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਤੁਸੀਂ ਆਪਦਾ ਜਿਹੜੀ ਇਹ ਗੁੰਗੀ ਬੋਲੀ ਸਰਕਾਰ ਆ, ਇਹਨਾਂ ਮਜ਼ਦੂਰਾਂ ਦੀ ਸਾਰ ਲੈਣ ਵੱਡੇ ਚੈਨਲ ਵਾਲੇ ਨਹੀਂ ਆਉਂਦੇ, ਤੁਸੀਂ ਆਏ ਹੋ, ਤੁਹਾਡਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਜਿੱਥੋਂ ਤੱਕ ਆਪਾਂ ਬਾਨਵੇਂ ਜਿਹੜੇ MLA ਆ, ਦੇਖੋ ਉਹਦਾ ਵਿਚਾਰੇ ਨਾਂ ਦੇ MLA ਆ, ਦੋ ਚਾਰ ਬੰਦੇ ਸਰਕਾਰ ਚਲਾਉਂਦੇ ਆ। ਸਾਡੇ ਜਿਹੜੇ ਪੰਜਾਬ ਦੇ ਸੀਐਮ ਆ, ਪਹਿਲੀ ਗੱਲ ਤਾਂ ਉਹੀ ਨਾਂ ਦੇ ਸੀਐਮ ਆ, ਜੋ ਵੀ ਤਾਨਾਸ਼ਾਹੀ ਵਾਲਾ ਹੁਕਮ ਆ, ਫਰਮਾਨ ਜੋ ਵੀ ਦਿੱਲੀੋਂ ਆਉਂਦਾ, ਉਹ ਉਹੀ ਲਾਗੂ ਕਰਦੇ ਆ। ਦੇਖੋ, ਭਗਵੰਤ ਮਾਨ ਸਟੇਜਾਂ ਤੋਂ ਵੀ ਪਹਿਲਾਂ ਪ੍ਰਚਾਰ ਕਰਦੇ ਸੀ, ਅੱਜ ਵੀ ਵਾਰ-ਵਾਰ ਝੂਠ ਬੋਲਦੇ ਆ। ਬੋਰਡ ਵੀ ਕਿ ਸਰਕਾਰ ਤੁਹਾਡੇ ਦੁਆਰ ਆ, ਆਹ ਮਜ਼ਦੂਰ ਬੈਠੇ ਆ, ਕਿ ਤੁਸੀਂ ਦੱਸ ਦਿਓ ਇਹ ਕਿਹਦੇ ਦੁਆਰ ਆ ਕੇ ਬੈਠੇ ਆ? ਲਗਾਤਾਰ ਤਿੰਨ ਦਿਨਾਂ ਤੋਂ ਕੜਕਦੀ ਠੰਡ ਦੇ ਵਿੱਚ ਬੈਠੇ ਹੈਗੇ ਆ। ਤੁਸੀਂ ਮੈਨੂੰ ਦੱਸ ਦਿਓ ਵੀ ਇਹਨਾਂ ਦੀ ਕੋਈ ਸਾਰ ਲੈਣ ਆਇਆ? ਇੰਨਾ ਕੁ ਐਸੀ ਸਮਾਜ ਨਾਲ, ਖਾਸ ਕਰਕੇ ਮਜ਼ਦੂਰਾਂ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਕਿ ਬਿਜਲੀ ਦੇਖੋ ਤੁਸੀਂ ਉਧਰ, ਮਾੜਾ ਕੈਮਰਾਮੈਨ ਨੂੰ ਕਵਾਂਗੇ ਦਿਖਾਓ ਬਿਜਲੀ, ਵੀ ਸਾਨੂੰ ਬਿਜਲੀ ਦੀ ਤਾਰ ਤੱਕ ਨਹੀਂ ਲਾਉਣ ਦਿੱਤੀ ਗਈ ਗੀ।
ਦਿਖਾ ਦਿਓ ਤਸਵੀਰਾਂ ਦੇ ਵਿੱਚ।
ਉਹ ਦੇਖੋ, ਸਾਡੇ ਪ੍ਰਧਾਨ ਜੀ ਦੀ ਕਾਰ ਦੇ ਅਸੀਂ ਚਲਾ ਕੇ ਰੱਖੀ ਹੋਈ ਵੀ ਹੈ, ਸਾਨੂੰ ਬਿਜਲੀ ਤੱਕ ਨਹੀਂ ਲਾ ਕੇ ਦਿੱਤੀ ਗਈ। ਦੇਖੋ ਕਿੱਡੇ ਕੁ ਇਨਸਾਫ ਕਰ ਰਹੀ ਹੈ ਕਿ ਅਸੀਂ ਆਪਦੀਆਂ ਮੰਗਾਂ ਮਨਾਉਣ ਲਈ ਇੱਥੋਂ ਆਪਦੇ ਸਪੀਕਰ ਦਾ ਪ੍ਰਬੰਧ ਨਹੀਂ ਕਰ ਸਕਦੇਗੇ। ਇੰਨਾ ਧੱਕਾ ਹੋ ਰਿਹਾ ਸਾਡੇ ਨਾਲ, ਸਾਨੂੰ ਤਾਰ ਤੱਕ ਨਹੀਂ ਲਾਉਣ ਦਿੱਤੀ ਗਈ ਗੀ। ਕੀ ਅਸੀਂ ਇੱਥੋਂ ਇੱਕ ਤਾਰ ਲਾ ਕੇ ਆਪਦਾ ਪ੍ਰਚਾਰ ਨਹੀਂ ਕਰ ਸਕਦੇਗੇ? ਸਾਨੂੰ ਇੱਥੇ ਧਰਨਾ ਲਾਉਣ ਦੀ ਲੋੜ ਕਿਉਂ ਪਈ ਹੈ? ਜਿਹੜੀ ਸਰਕਾਰ ਬੋਰਡ ਲਾ ਲਾ ਕੇ ਝੂਠੇ ਵਾਅਦੇ ਕਰ ਰਹੀ ਹੈ ਕਿ ਹਰ ਪ੍ਰਬੰਧ ਦੇ ਵਿੱਚ ਵੱਲੇ ਆ, ਨਿੱਤ ਲੱਖਾਂ ਕਰੋੜਾਂ ਬੋਰਡਾਂ ਤੇ ਤਾਂ ਖਰਚੇ ਕੀਤੇ ਜਾਂਦੇ ਆ। ਆਹ ਕੜਕਦੀ ਠੰਡ ਵਿੱਚ ਬੈਠੇ ਮਜ਼ਦੂਰ ਨਹੀਂ ਦਿਖਦੇਗੇ। ਸੌ ਦਿਨ ਦਾ ਪੱਕਾ ਜਿਹੜਾ ਕੰਮ ਦੇਣਾ ਹੁੰਦਾ, ਇਹ ਕਿਸੇ ਪਿੰਡ ਦੋ ਛੇ ਦਿਨ ਦਾ ਮਸਟਰੋਲ ਕੱਢਿਆ ਜਾਂਦਾ ਤੇ ਦੋ ਦਿਨ ਜਾਂ ਤਿੰਨ ਦਿਨ ਦੇ ਕੰਮ ਦਿੱਤੇ ਜਾਂਦੇ ਆ। ਤੇ ਕਈ ਸਰਪੰਚ ਪੰਚ ਤਾਂ ਇਹੋ ਜਿਹੇ ਆ ਜਿਹੜੇ ਆਪਦੇ ਨਿੱਜੀ ਸਵਾਰਥਾਂ ਲਈ ਇਹਨਾਂ ਨੂੰ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰ ਲੈਂਦੇ ਆ, ਦੋ ਦੋ ਚਾਰ ਚਾਰ ਦਿਨ ਆਪਦੇ ਨਿੱਜੀ ਪਰਸਨਲੀ ਕੰਮਾਂ ਤੇ ਵੀ ਲਾ ਲੈਂਦੇ ਆ। ਤੇ ਜਿੱਥੋਂ ਤੱਕ ਆਪਾਂ ਸੈਕਟਰੀ ਦੀ ਜਾਂ ਬੀਡੀਓ ਦੀ ਗੱਲ ਕਰੀਏ, ਉਹ ਤਾਂ ਕੋਈ ਇਹਨਾਂ ਨੂੰ ਬਿਲਕੁਲ ਜਿਵੇਂ ਆਪਾਂ ਕਹਿ ਦਈਏ ਕਿ ਕਿਸੇ ਵੀ ਇਨਸਾਨ ਨੂੰ ਇਨਸਾਨ ਹੀ ਨਹੀਂ ਸਮਝਦੇਗੇ। ਜਿਵੇਂ ਲੋਕੀ ਕਹਿੰਦੇ ਆ ਵੀ ਆਮ ਬੰਦਿਆਂ ਦੀ ਜਾਂ ਮਜ਼ਦੂਰਾਂ ਦੀ ਜਿਹੜੀ ਗੱਲ ਆ ਵੀ ਉਹ ਅਸੀਂ ਬਹੁਤ ਧਿਆਨ ਨਾਲ ਸੁਣਦੇ ਆ, ਇਹ ਬਿਲਕੁਲ ਫੋਕੇ ਦਾਅਵੇ ਆ। ਇਹ ਜਿਹੜੀ ਗਰਾਊਂਡ ਦੀ ਰਿਐਲਿਟੀ ਆ, ਇਹਨੂੰ ਬਿਲਕੁਲ ਭੁੱਲ ਚੁੱਕੇ ਆ। ਜਿਹੜੇ ਬਦਲਾਅ ਕਰਕੇ ਲੋਕਾਂ ਨੇ ਵੋਟਾਂ ਪਾਈਆਂ ਸੀਗੀਆਂ, ਉਹ ਬਦਲਾਅ ਤੁਹਾਡੇ ਸਾਹਮਣੇ ਆ। ਦੇਖੋ, ਸਾਡੀਆਂ ਬੀਬੀਆਂ ਭੈਣਾਂ ਛੋਟੇ ਛੋਟੇ ਬੱਚੇ ਲੈ ਕੇ ਪਹੁੰਚੀਆਂ ਨਾਲ, ਉਹਨਾਂ ਦੀ ਦੇਖੋ ਕੋਈ ਸਾਰ ਨਹੀਂ ਲੈ ਰਿਹਾ ਗਾ। ਸੋ ਸਾਡੀ ਪੰਜਾਬ ਸਰਕਾਰ ਨੂੰ ਔਰ ਡੀ ਡੀ ਪੀ ਨੂੰ, ਬੀਡੀਓ ਨੂੰ ਇਹੀ ਕਹੂਗਾ ਕਿ ਜਿਹੜਾ ਸੌ ਦਿਨ ਦਾ ਰੁਜ਼ਗਾਰ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੇ ਦਿੱਤਾ ਸੀ ਤੇ ਉਹ ਕਿਉਂ ਬੰਦ ਕਰਨ ਤੇ ਤੁਲੀਆਂ ਹੋਈਆਂ? ਇਹ ਮਜ਼ਦੂਰਾਂ ਦੇ ਨਾਂ ਸੈਂਟਰ ਤੋਂ ਜੋ ਵੀ ਪੈਸਾ ਆ ਰਿਹਾ ਮਨਰੇਗਾ ਦੇ ਨਾਂ ਤੇ, ਉਹਨੂੰ ਪੰਜਾਬ ਗੌਰਮੈਂਟ ਤੇ ਹੇਠਲੀ ਅਫਸਰਸ਼ਾਹੀ ਖਾ ਰਹੀ ਹੈ। ਇਸ ਕਰਕੇ
ਅਫਸਰਸ਼ਾਹੀ ਤਾਂ ਅਫਸਰਸ਼ਾਹੀ ਤਾਂ ਖਾ ਰਹੀ ਹੈ, ਪਰ ਕੀ ਸਰਕਾਰ ਨੂੰ ਨਹੀਂ ਪਤਾ ਲੱਗ ਰਿਹਾ ਜਾਂ ਸਰਕਾਰ ਨੂੰ ਇਹਨਾਂ ਚੀਜ਼ਾਂ ਬਾਰੇ ਧਿਆਨ ਨਹੀਂ ਹੈਗਾ? ਸਰਕਾਰ ਤਾਂ ਆਏ ਦਿਨ ਸਟੇਜਾਂ ਤੋਂ ਕਹਿੰਦੀ ਹੈ ਅਸੀਂ ਤਾਂ ਹੈ ਹੀ ਗਰੀਬਾਂ ਦੀ ਸਰਕਾਰਾਂ, ਸਾਡੇ ਤਾਂ MLA ਵੀ ਆਮ ਘਰਾਂ ਦੇ ਆ, ਐਮਪੀ ਵੀ ਸਾਡੇ ਆਮ ਘਰਾਂ ਦੇ ਆ, ਅਸੀਂ ਤਾਂ ਗਰੀਬ ਘਰਾਂ ਚੋਂ ਜਿਹੜੇ MLA ਲਏ ਆ, ਜਿਹੜੇ ਜਿਹੜੇ ਸਾਡੇ ਵਿਧਾਨ ਸਭਾ 'ਚ ਚੱਲਦੇ ਆ, ਲੋਕ ਸਭਾ 'ਚ ਚੱਲਦੇ ਆ, ਆਮ ਘਰਾਂ ਦੇ ਆ ਅਸੀਂ ਤਾਂ ਸਭ।
ਗਰੀਬ ਬੰਦਾ ਤੇ ਆਮ ਇਨਸਾਨ ਬੰਦਾ ਉਦੋਂ ਤੱਕ ਹੁੰਦਾ ਜਿੰਨਾ ਚਿਰ ਕਿਤੇ ਪਹੁੰਚਦਾ ਨਹੀਂਗਾ। ਇੱਕ MLA ਨੂੰ ਲਗਜ਼ਰੀ ਗੱਡੀ ਦਿੱਤੀ ਜਾਂਦੀ ਹੈ ਤੇ ਉਹਨੂੰ ਇੱਕ ਫਲਾਈਟ ਦਿੱਤਾ ਜਾਂਦਾ, ਸ਼ਾਹੀ ਸਹੂਲਤਾਂ ਦਿੱਤੀਆਂ ਜਾਂਦੀਆਂ ਹੈਗੀਆਂ, ਤੇ ਜੇ ਕੋਈ ਮੰਤਰੀ ਬਣ ਜੇ ਜਾਂ ਕੋਈ ਵੱਡੀ ਚੇਅਰਮੈਨੀ ਬਣ ਜੇ ਜਾਂ MLA ਨੂੰ ਕਿਸੇ ਦਾ ਕੋਈ ਸਕੱਤਰ ਵਗੈਰਾ ਲਾ ਦਿੱਤਾ ਜਾਂਦਾ, ਉਹਦੇ ਅੱਗੇ ਤਾਂ ਉਹਦੇ ਸਿਕਿਉਰਿਟੀ ਵਾਲੇ ਅੱਗੇ ਪਿੱਛੇ ਫਿਰਦੇ ਰਹਿੰਦੇ ਆ, ਉਹਦੇ ਤੱਕ ਕੋਈ ਗੱਲ ਹੀ ਨਹੀਂ ਪਹੁੰਚਦੀ। ਉਹ ਮੀਡੀਆ ਰਾਹੀਂ ਤੁਹਾਡੇ ਜਾਂ ਸੋਸ਼ਲ ਮੀਡੀਆ ਰਾਹੀਂ ਪਹੁੰਚਦੇ ਆ, ਉਹ ਕਹਿੰਦੇ ਛੱਡੋ ਜੀ, ਇਹ ਤਾਂ ਦੋ ਚਾਰ ਬੰਦੇ ਆ, ਕੋਈ ਗੱਲ ਹੀ ਨਹੀਂ ਹੁੰਦੀ ਗੀ ਜੀ। ਉਦੋਂ ਚਿਰ ਹੀ ਆਮ ਬੰਦਾ ਜਿੰਨਾ ਚਿਰ ਉਹ ਆਮ ਲੋਕਾਂ ਦੇ ਵਿੱਚ ਵਿਚਰਦਾ। ਜਦੋਂ ਉਹ ਕਿਸੇ ਵੱਡੀ ਪਾਵਰ 'ਚ ਆ ਜਾਂਦਾ, ਉਦੋਂ ਉਹ ਆਮ ਇਨਸਾਨ ਨਹੀਂ ਰਹਿੰਦਾ, ਖਾਸ ਬਣ ਜਾਂਦੇ ਆ। ਤੁਸੀਂ ਵੇਖ ਲਓ, ਜਿਹੜੇ ਚੁਟਕਲੇ ਸੀਐਮ ਸਾਹਿਬ ਸੁਣਾਉਂਦੇ ਹੁੰਦੇ ਸੀ ਕਿ ਸਵੇਰੇ ਉੱਠਦੇ ਆ ਪੰਜਾਹ ਪੰਜਾਹ ਗੱਡੀਆਂ ਚੱਕ ਲੈਂਦੇ ਆ, ਅੱਜ ਤੁਸੀਂ ਮੈਨੂੰ ਐਂ ਦੱਸੋ, ਇਹਨਾਂ ਦੇ ਇੱਕ MLA ਨੂੰ ਮਿਲਣ ਵਾਸਤੇ ਇਹਨਾਂ ਦੇ ਚੇਅਰਮੈਨਾਂ ਨੇ ਪਿੱਛੇ ਹੀ ਧਰਨਾ ਲਾ ਲਿਆ ਸੀਗਾ ਵੀ ਸਾਡੇ ਕੋਲ ਸਿਕਿਉਰਿਟੀ ਹੈ ਨਹੀਂ ਗੀ। ਦੱਸੋ, ਇਹ ਕਹਿੰਦੇ ਸੀ ਉਦੋਂ ਤਾਂ ਵੀ ਸਾਨੂੰ ਸਿਕਿਉਰਟੀਆਂ ਦੀ ਲੋੜ ਨਹੀਂ, ਸਾਨੂੰ ਵੱਡੀਆਂ ਗੱਡੀਆਂ ਦੀ ਲੋੜ ਨਹੀਂ। ਅੱਜ ਦੱਸੋ ਉਹੀ ਕੁਛ ਹੋ ਰਿਹਾ। ਜਿਹੜੇ ਬਦਲਾਅ ਦੀ ਸਰਕਾਰ ਸੀਗੀ, ਜਿਹੜੀਆਂ ਗੱਲਾਂ ਕਰਦੀਆਂ ਸੀ, ਅੱਜ ਇਹਨਾਂ ਦੇ ਕਹੇ ਹੋਏ ਬੋਲ ਇਹਨਾਂ ਦੀ ਭਾਰੀ ਪੈ ਰਹੇ ਆ।
ਪਰ ਇਹ ਤਾਂ ਕਹਿੰਦੇ ਕਿ ਵਿਰੋਧੀ ਗੱਲਾਂ ਕਰਦੇ ਇਹ, ਗਰਾਊਂਡ ਲੈਵਲ ਤੇ ਤਾਂ ਸਿਕਿਉਰਿਟੀ ਸਾਡੇ ਕੋਲੇ ਹਾਈ ਹੈ ਨਹੀਂਗੀ। ਕਹਿੰਦੇ ਵੀ ਅਸੀਂ ਤਾਂ ਆਮ ਲੋਕ ਹਾਂ ਤੇ ਆਮ ਲੋਕਾਂ ਵਾਂਗ ਹੀ ਚੱਲਦੇ ਹਾਂ, ਕਹਿੰਦੇ ਘਰਾਂ 'ਚ ਜਾਂਦੇ ਹਾਂ ਅਸੀਂ ਤਾਂ ਲੋਕਾਂ ਦੇ, ਕਹਿੰਦੇ ਸਾਨੂੰ ਕਿਹੜਾ ਕਿਸੇ ਗੱਲ ਦਾ ਡਰ ਆ।
ਜੇ ਇਹ ਘਰਾਂ 'ਚ ਜਾਣ ਵਾਲੇ ਆ ਤੇ ਇਹ ਇਹ ਇੱਥੇ ਅਸੀਂ ਦਫ਼ਤਰ ਦੇ ਵਿੱਚ ਬੈਠੇ ਆ ਤੇ ਸਾਡੀ ਗੱਲ ਕਿਉਂ ਨਹੀਂ ਸੁਣਦੇਗੇ? ਇਹ ਮਜ਼ਦੂਰਾਂ ਦੀ ਗੱਲ ਕਿਉਂ ਨਹੀਂ ਸੁਣ ਰਹੇਗੇ? ਅਸੀਂ ਤਾਂ ਇਹਨਾਂ ਦੇ ਦਫ਼ਤਰ 'ਚ ਬੈਠੇ ਆ, ਸਾਡੀ ਗੱਲ ਕਿਉਂ ਨਹੀਂ ਸੁਣਦੇਗੇ? ਇਹਨਾਂ ਨੂੰ ਗੱਲ ਸੁਣਨੀ ਚਾਹੀਦੀ ਹੈ। ਲਗਾਤਾਰ ਐਡਾ ਲੰਮਾ ਧਰਨਾ ਚੱਲ ਰਿਹਾ ਹੈ।
ਹੂੰ ਠੀਕ ਹੈ। ਤਾਂ ਇਹ ਲੋਕ ਸਾਡੇ ਨਾਲ ਮੌਜੂਦ ਸੀ ਜਿਨ੍ਹਾਂ ਵੱਲੋਂ ਜੋ ਧਰਨੇ ਦੇ ਵਿੱਚ ਤਸਵੀਰਾਂ ਦਿਖਾਈਆਂ ਗਈਆਂ ਸੀ, ਉਹ ਬਿਆਨ ਕੀਤੇ ਆ ਕਿ ਇਹਨਾਂ ਗਰੀਬਾਂ ਲੋਕਾਂ ਦਾ ਨਾਮ ਤਾਂ ਲਿਆ ਜਾਂਦਾ ਪੰਜਾਬ ਸਰਕਾਰ ਵੱਲੋਂ, ਪਰ ਉਹ ਕਿੱਥੇ ਆ? ਜਿਹੜਾ ਨਾਮ ਲਿਆ ਜਾਂਦਾ ਅਸਲ ਦੇ ਵਿੱਚ ਗਰਾਊਂਡ ਰਿਐਲਿਟੀ ਦੇ ਵਿੱਚ ਹੈ ਜਾਂ ਨਹੀਂ? ਪੰਜਾਬ ਸਰਕਾਰ ਆਏ ਦਿਨ ਕਹਿੰਦੀ ਹੈ ਕਿ ਅਸੀਂ ਆਮ ਲੋਕਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਲੋਕਾਂ ਦੇ ਪੱਖ ਦੀ ਗੱਲ ਕਰਦੇ ਆ, ਪਰ ਇੱਥੇ ਤਿੰਨ ਦਿਨਾਂ ਤੋਂ ਬੈਠੇ ਆ ਇਹ ਮਜ਼ਦੂਰ ਲੋਕ। ਤਾਂ ਅੱਜ ਘਿਰਾਓ ਵੀ ਕੀਤਾ ਹੋਇਆ, ਗੇਟ ਬੰਦ ਕੀਤਾ ਹੋਇਆ ਕਿ ਨਾ ਤਾਂ ਦਫ਼ਤਰ ਦੇ ਅੰਦਰੋਂ ਬਾਹਰ ਜਾਣ ਦਿੱਤਾ ਜਾਵੇਗਾ ਕਿਸੇ ਨੂੰ ਤੇ ਨਾ ਹੀ ਗੇਟੋਂ ਅੰਦਰ ਆਉਣ ਦਿੱਤਾ ਜਾਵੇਗਾ ਕਿਸੇ ਨੂੰ, ਤੇ ਮਜ਼ਦੂਰ ਵੱਡਾ ਐਕਸ਼ਨ ਕਰ ਸਕਦੇ। ਅਗਲੀ ਅਪਡੇਟ ਦੇ ਲਈ ਜੁੜੇ ਰਹੋ Nirpakh Today Punjab ਦੇ ਨਾਲ ਜੀ।